ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਦੇਸ਼ਾਂ ਵਿਦੇਸ਼ਾਂ ਵਿੱਚ ਮੇਰੀਆਂ ਭੈਣਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਤੁਹਾਡੇ ਨਿਮਾਣੇ ਜੇ ਭਰਾ ਵੱਲੋਂ ਸਤਿ ਸ੍ਰੀ ਅਕਾਲ। ਤੇ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਜਿਹੜੇ ਹਾੜ ਆਏ ਆ, ਚੜ੍ਹਦੀ ਕਲਾ ਬਖਸ਼ ਕੇ ਭਰਾਵਾਂ ਤੇ ਵੀ ਮਿਹਰ ਭਰਿਆ ਹੱਥ ਰੱਖੇ। ਬਹੁਤ ਦੁੱਖ ਆ ਭੈਣ ਭਰਾਵਾਂ ਦਾ, ਬਹੁਤ ਜ਼ਿਆਦਾ ਦੁੱਖ ਆ ਵੀ ਜਿਹੜੇ ਹਾੜ ਆਏ ਆ। ਤੇ ਚਲੋ ਦਿਨ ਰਾਤ ਮੀਂਹ ਤੇ ਇੱਥੇ ਵੀ ਪਈ ਜਾਂਦਾ ਵਾ, ਪਰਮਾਤਮਾ ਮਿਹਰ ਕਰੂਗਾ।
ਹੋਰ ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, Thatha Dairy Farm ਵੱਲੋਂ ਸਾਰਿਆਂ ਨੂੰ ਸਵਾਗਤ ਕਰਦੇ ਹਾਂ ਜੀ। ਅੱਜ ਕੋਈ ਗੱਲਾਂ ਰੱਖਣੀਆਂ ਆਪਾਂ ਵਿਚਾਰ ਥੋੜ੍ਹੇ ਜਿਹੇ, ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਐਂਡ ਤੱਕ ਵੀਡੀਓ ਵੇਖਿਓ ਭੈਣ ਭਰਾ ਮੇਰੇ ਸਾਰੇ, ਤੇ ਫਿਰ ਦੱਸਿਓ ਕਮੈਂਟਾਂ 'ਚ ਤੁਸੀਂ। ਤੇ ਦੱਸੋ ਪ੍ਰਤਾਪ ਸਿੰਘ ਜੀ।
ਦੱਸਣਾ ਕੀ ਆ ਤੇ ਕੀ ਨਾ ਦੱਸਣਾ ਹੈ। ਪਰਸੋਂ ਦੀ ਸਾਡੀ ਵੀਡੀਓ ਆ, ਇਹਨੇ ਚੁੱਕ ਨੋਕ ਸੋਹਣੇ ਪਾਈ ਆ ਵੀਡੀਓ ਸਾਡੇ ਉੱਤੇ। ਅੱਛਾ, ਜਦੋਂ ਸਾਡੇ ਤੋਂ ਮਈਆਂ ਖੜੀਆਂ ਉਦੋਂ ਤੂੰ ਥਾਪੀਆਂ ਦਿੱਤੀ ਜਾਂਦਾ, ਉਦੋਂ ਆਪਾਂ ਇਕੱਠੇ ਇੱਥੇ ਨਾਲ ਹੀ ਸਾਂ। ਪਹਿਲੀ ਤੇ ਗੱਲ ਸੀ ਮੇਨ, ਅਸੀਂ ਵੀਡੀਓ ਪਾਉਂਦੇ ਹੀ ਨਹੀਂ ਆ ਕਦੇ। ਇਹਨੇ ਆਉਣਾ ਇੱਥੋਂ ਡੰਗਰ ਮਾਲ ਡੰਗਰ ਲੈ ਜਾਣਾ ਤੇ ਆਂਦਾ ਉਧਰ ਵੀਡੀਓ ਪਾਈਏ। ਮੈਂ ਕਿਹਾ ਵੀ ਬਾਪੂ ਅਸੀਂ ਵੀਡੀਓ ਨਹੀਂ ਪਾਉਣੀ, ਅਸੀਂ ਸਰਦਾਰ ਰਾਜ ਸਿੰਘ ਨਾਲ ਭਾਜੀ ਨਾਲ ਟਿਕੇ ਆ, ਅਸੀਂ ਉੱਥੇ ਵੀਡੀਓ ਪਾਉਣੀ, ਇੱਕੇ ਪਾਸੇ ਨਹੀਂ ਜਾ ਸਕਦੇ, ਨਹੀਂ ਇੱਧਰ ਵੀਡੀਓ ਪਾਓ। ਅਸੀਂ ਆਖਿਆ ਚਲੋ ਜੇ ਤੂੰ ਕਹਿ ਦਿੱਤਾ ਤੇ ਸਾਡਾ ਵੀ ਮਨ ਡੋਲ ਗਿਆ ਤੇ ਭਾਜੀ ਤੋਂ ਮਾਫੀ ਵੀ ਮੰਗੀ, ਭਾਜੀ ਰਾਜ ਤੋਂ ਹੱਥ ਜੋੜ ਕੇ ਮਾਫੀ ਮੰਗੀ ਸਾਰੇ ਭੈਣ ਭਰਾਵਾਂ ਤੋਂ ਜੇ ਸਾਡੇ ਤੋਂ ਗਲਤੀ ਹੋ ਗਈ ਆ। ਤੇ ਕਈ ਵਾਰ ਜਿਹੜਾ ਆਂਦੇ ਨੇ ਸ਼ਾਮਾਂ ਦਾ ਭੁੱਲਿਆ, ਸਵੇਰ ਦਾ ਗਿਆ ਸ਼ਾਮਾਂ ਨੂੰ ਘਰ ਆ ਜੇ ਤੇ ਉਹਨੂੰ ਭੁੱਲਿਆ ਨਹੀਂ ਗਿਆ ਤੇ ਅਸੀਂ ਫੇਰ ਘਰ ਆ ਗਏ ਆ। ਕੋਈ ਗੱਲ ਨਹੀਂ, ਸਾਡੇ ਤੋਂ ਗਲਤੀ ਹੋ ਗਈ ਆ ਤੇ ਮਾਫ ਕਰਨਾ ਸੰਧੂ ਸਾਹਿਬ ਸਾਨੂੰ, ਆਪਣੇ ਭਰਾ ਨੂੰ ਮਾਫ ਕਰਨਾ ਸਾਰੇ ਭੈਣ ਭਰਾਵਾਂ ਨੇ। ਚਲੋ ਜੀ, ਮੁੜ ਕੇ ਇਹਨੇ ਸਰਦਾਰ ਹੋਣਾ ਨੇ ਸਾਡੇ ਤੋਂ ਉਦਣ ਮਹਿ ਲੈ ਲਈ ਆ, ਇਹਨੇ ਵੀ ਲਈ ਝੰਡਾ ਹੋਣੇ ਵੀ ਮਹਿ ਲਈ, ਦੋ ਮਹੀਆਂ ਇਹਨਾਂ ਨੇ ਖੜੀਆਂ ਵਾ।
ਚਲੋ
ਇੱਕ ਮਹਿ ਇਹਨਾਂ ਨੇ ਖੜੀ ਆ ਸਾਡੇ ਕੋਲੋਂ, ਇਹ ਟੋਕੜ ਗੱਭਣਾ ਹੀ ਛੇ ਮਹੀਨਿਆਂ ਦੀ ਆਖੀ ਤੇ ਇਹਨੇ ਸਾਢੇ ਛੇਆਂ ਦੀ ਆਖੀ।
ਸਾਢੇ ਛੇਆਂ ਦੀ ਆਪਾਂ ਸਾਢੇ ਛੇਆਂ ਦੀ ਆਖੀ, ਛੇ ਕਿਲੋ ਦੁੱਧ,
ਇਹਨੇ ਸਰਦਾਰ ਨੇ ਜਾਂਦਿਆਂ ਹੀ ਉਹ ਵੀਡੀਓ ਦੇ ਵਿੱਚ ਸਾਢੇ ਸੱਤਾਂ ਦੀ ਆਖ ਦਿੱਤੀ ਆ ਤੇ ਅਸੀਂ ਛੇ ਕਿਲੋ ਦੁੱਧ ਦੱਸਿਆ ਤੇ ਇਹਨੇ ਜਾਂਦਿਆਂ ਹੀ ਆਖ ਦਿੱਤਾ ਵਾ ਨੌ ਕਿਲੋ ਦੁੱਧ ਆ।
ਨੌ ਕਿਲੋ
ਦੱਸੋ ਦੂਜੇ ਦਿਨ ਕਿਹੜੀ ਇਹਦੇ ਕੋਲ ਮਸ਼ੀਨ ਆ ਜਿਹੜੀ ਨੌ ਕਿਲੋ ਦੁੱਧ ਬਣਾਉਂਦੀ? ਕਿਹੜੀ ਕਿਸਮ ਦੀ ਇਹ ਮਸ਼ੀਨ ਆ, ਮੈਨੂੰ ਵੀ ਇਹ ਦੱਸੇ ਨਾ।
ਦਾ। ਇਹ ਤੇ ਗੱਲ ਇਹ ਗੱਲ ਹੈਗੀ ਆ, ਚੱਲ ਆਪਾਂ ਸਾਰੇ ਇੱਥੇ ਵੀਡੀਓ ਪਾਉਂਦਾ ਹਾਂ, ਸਾਰੇ ਹੀ ਇੱਥੇ ਝੰਡਾ ਹੋਂ ਵੀ, ਇਹ ਵੀ ਭਾਊ ਵੀ ਆਇਆ ਸੀ, ਤੇ ਉਦੋਂ ਮੱਝ ਲਾਏ ਪਈ ਸੀ।
ਚਲੋ ਅਸੀਂ
ਆਪਾਂ ਇਹ ਆਖਿਆ ਸੀ ਚੱਲ ਕੋਈ ਨਹੀਂ ਮਹੀਨਾ ਖੰਡ ਲੈ ਜੂ, ਪੈਂਤੀ ਦਿਨ ਜਾਂ ਚਾਲੀ ਦਿਨ ਲੈ ਜੂਗੀ। ਇਹ ਬਾਅਦ ਚ ਗੱਲਾਂ ਆਈਆਂ, ਵੀਡੀਓ 'ਚ ਨਹੀਂ ਚੱਲ ਹੋਈਆਂ।
ਉਹ ਗਿੱਲ ਆਪਾਂ ਨਹੀਂ ਗੱਲ ਕੀਤੀ, ਇਹਨੇ ਆਖਿਆ ਪਾਗਲੋ ਇਹ ਗੱਲ ਨਹੀਂ ਗੀ ਆਖਣੀ, ਇਹ ਵੀਡੀਓ ਤੇ ਭੁੜਕਣ ਡਿਆ ਉੱਤੇ ਵਿਖਾਵਾਂਗੇ ਸਾਰਾ ਕੁਝ, ਕਿਤੇ ਟਬੂਸਣੀਆਂ ਲਾਉਂਦਾ ਫਿਰਦਾ ਵਾ।
ਹਾਂਜੀ ਹਾਂ ਹਾਂ
ਇਹਨੂੰ ਵੀਡੀਓ ਦੇ ਉੱਤੇ ਇਹ ਗੱਲ ਆਖੀ, ਅਹੇ ਤੂੰ ਇਹ ਪੰਦਰਾਂ ਵੀਹਾਂ ਦਿਨਾਂ ਦੀ ਆਖਿਓ।
ਆਹੋ ਉਹਦੇ ਹੂੰ
ਮੈਂ ਆਖਿਆ ਜਿੰਨੇ ਚਿਰ ਦੀ ਆਪਾਂ ਨੂੰ ਕੱਚੀ ਦੱਸੀ ਮਹੀਨੇ ਡੂਢ ਮਹੀਨੇ ਦੀ ਅਗਲਿਆਂ ਉਹਨੇ ਚਿਰ ਦੀ ਕੱਚੀ ਆਖਣੀ, ਇੰਨੇ ਡੰਗਰ ਦਿੱਤੇ ਆ, ਅਜੇ ਤਾਂ ਇਹੋ ਜਿਹਾ ਕੰਮ ਨਹੀਂ ਕੀਤਾ।
ਹੂੰ ਹੂੰ
ਜੋ ਕਰਾਇਆ ਇਹਨੇ ਕਰਾਇਆ, ਜੋ ਸਿਆਣੇ ਬਿਆਣੇ ਨੇ। ਮੈਂ ਅੱਜ ਵੀ ਇਹ ਗੱਲ ਨਾ ਕੱਲ ਵੀ ਆਖੂਗਾ, ਮੈਨੂੰ ਕੋਈ ਇਹਦਾ ਡਰ ਹੀ ਨਹੀਂਗਾ, ਨਾ ਮੈਂ ਇਹੋ ਜਿਹੇ ਬੰਦੇ ਤੋਂ ਡਰਦਾ ਵਾ ਤੇ ਨਾ ਮੈਨੂੰ ਡਰਨ ਦੀ ਲੋੜ ਹੈ।
ਹੂੰ ਨਹੀਂ ਡਰ ਕਾਹਦਾ, ਡਰ ਕਾਹਦਾ ਆਪਾਂ ਨੂੰ?
ਜੀਓ ਵਾਲੀਏ ਨਹੀਂ ਕਿ ਵੀ ਮੂਤ ਦੇ ਫਿਰਨਗੇ, ਇਹ ਤੋਂ ਡਰਦੇ ਫਿਰਨਗੇ ਵੀ ਇਹਨਾਂ ਦਾ ਡਰੂਗਾ। ਟਰੈਕਟਰ ਨੂੰ ਵੱਜੂਗਾ ਮੈਦਾਨ ਦੇ ਵਿੱਚ ਜਦੋਂ ਮਰਜ਼ੀ ਐ ਵੇਖਿਓ ਨੇਰੀ ਲਿਆਉਂਦਾ ਕਿਸ ਤਰ੍ਹਾਂ।
ਉਹ ਤੇ ਸਾਰੇ ਭਾਈ ਦੇ ਵਾਹਣ ਇੱਕੋ ਜਿਹੇ ਹੀ ਆ, ਉਹਦੀ ਨੀ ਗੱਲ ਆ, ਇੱਕੋ ਜਿਹੇ
ਜੇ ਮੈਂ ਗਿੱਲ ਸਾਹਿਬ ਵਾਹਣ ਤੇ ਬਰੋਬਰ ਤੇ ਆ, ਪਰ ਹੁਣ ਚੈਨਲ ਇਹਨਾਂ ਆਪਦਾ ਬਣਾਇਆ, ਵੇਖ ਤਮਾਸ਼ਾ।
ਆ।
ਹੋਰ ਮਾਵਾਂ ਧੀਆਂ ਇਹ ਮੇਲਣਾ ਪਿਓ ਪੁੱਤ ਜਾਂਦੀ, ਉਹ ਗੱਲ ਬਣੀ ਹੁਆ ਹੈ।
ਪਿਓ ਜੀ ਹਾਂਜੀ, ਸਹੀ ਗੱਲ ਸਹੀ।
ਆਪੇ ਬੈਠੇ ਜਦੋਂ ਮਰਜ਼ੀ ਆਨਲਾਈਨ ਹੋ ਜਾਂਦੇ ਆ।
ਹੂੰ
ਜੇ ਕੋਈ ਕਮੈਂਟ ਆਉਂਦਾ ਤੈਨੂੰ ਕੱਟ ਦਿੰਦੇ, ਅਸੀਂ ਕਿਤੇ ਵੇਂਦੇ ਨਹੀਂ, ਜਿਹੜਾ ਕਮੈਂਟ ਆਉਂਦਾ ਇਹਨੂੰ ਕੱਟੀ ਜਾਂਦੇ ਆ। ਅੱਛਾ, ਦੂਜੇ ਦੇ ਸਾਰੇ ਹੋਏ ਗੰਦੇ ਤੇ ਤੁਸੀਂ ਸਾਰੇ ਚੰਗੇ ਹੋ ਗਏ ਜੋ, ਤੁਹਾਡੇ ਹੀ ਡੰਗਰ ਸਾਰੇ ਚੰਗੇ ਹੋ ਗਏ ਆ। ਤੁਸੀਂ ਲੋਕਾਂ ਨੂੰ ਇੱਥੇ ਮੱਤਾਂ ਦੇਣ ਵਾਲੇ, ਗਲਤ ਕੰਮ ਕਰਾਉਣ ਵਾਲੇ ਤੁਸੀਂ, ਤੇ ਤੁਸੀਂ ਹੁਣ ਗਾਂਹ ਹੋ ਕੇ ਆਪਣੇ ਆਪ ਚਾਦਰ ਬਣੇ ਹੋ।
ਹੂੰ
ਫੇਰ ਗਿੱਲ ਸਾਹਿਬ ਜਿੰਨੂੰ ਇਹਨੇ ਮੈਨੂੰ ਫੋਨ ਆਇਆ ਨਾ, ਇਹ ਜਨਾਨੀ ਉਹ ਭੈਣ ਆ ਸਾਡੀ, ਮੈਂ ਉਹ ਤੋਂ ਮਾਫੀ ਮੰਗਦਾ।
ਹੂੰ
ਅਸੀਂ ਭੈਣ ਨੂੰ ਨਹੀਂ ਕੋਈ ਵੀ ਕਹਿੰਦੇ, ਚਲੋ ਭੈਣ ਅਸੀਂ ਜਿਹੜਾ ਗਲਤੀ ਕਰੂ ਅਸੀਂ ਗਲਤੀ ਦੇ ਨਾਲ ਤੁਰਾਂਗੇ, ਪਰ ਅਸੀਂ ਹਾਲੇ ਭੈਣ ਤੋਂ ਮਾਫੀ ਮੰਗਦੇ। ਭੈਣ ਨਾਲ ਸਾਡਾ ਕੋਈ ਲੈਣ ਦੇਣ ਨਹੀਂ, ਉਹ ਸਾਡੀ ਵੱਡੀ ਭੈਣ, ਜੇ ਵੀਡੀਓ ਪਾ ਵੀ ਦਿੱਤੀ ਸਾਨੂੰ ਉਹਦਾ ਕੋਈ ਗੁੱਸਾ ਨਹੀਂ ਕਰਾਇਆ ਜੋ ਇਹਨੇ ਕਰਾਇਆ, ਇਹਨਾਂ ਕਰਾਇਆ, ਇਹ ਗੱਲ ਦੀ ਮੈਂ ਗਾਰੰਟੀ ਦਿੰਦਾ ਵਾ।
ਆ ਇਹਨਾਂ ਐਡਰ ਕਰਕੇ ਇਹਨਾਂ ਪਾਈ ਆ।
ਤੇ ਭੈਣ ਨੇ ਨਹੀਂ ਕੋਈ ਵੀ ਕੀਤਾ, ਸਾਲ ਛੇ ਮਹੀਨੇ ਹੋ ਗਏ ਇਹ ਗੱਲ ਨੂੰ, ਭੈਣ ਨਾਲ ਸਾਡਾ ਮਤਲਬ ਹੀ ਕੋਈ ਨਹੀਂ। ਬਾਕੀ ਗਿੱਲ ਸਾਹਿਬ ਗੱਲ ਹੋਰ ਬਣੀ ਆਪਣੇ ਨਾਲ।
ਹੂੰ ਹੂੰ
ਇਹਨੇ ਮੈਨੂੰ ਫੋਨ ਕੀਤਾ, ਮੈਂ ਖਲੋਤਾ ਲੌਕੇ ਲੌਕੇ ਖਲੋਤਾ ਤੇ ਆਂਦਾ ਪ੍ਰਤਾਪ ਭਾਈ ਸਤਿ ਸ੍ਰੀ ਅਕਾਲ।
ਹੂੰ ਅੱਛਾ।
ਇਹੋ ਹੀ ਗਰਲਾਲ ਜਿਹੜਾ, ਪ੍ਰਤਾਪ ਭਾਈ ਸਤਿ ਸ੍ਰੀ ਅਕਾਲ। ਮੈਂ ਸਤਿ ਸ੍ਰੀ ਅਕਾਲ ਸਰਦਾਰ ਜੀ। ਆਏ ਆਪਾਂ ਨਾ ਦੂਜਾ ਤੁਹਾਡੀ ਇਹ ਜਨਾਨੀ ਨੇ ਵੀਡੀਓ ਪਾ ਦਿੱਤੀ ਆ।
ਹੂੰ
ਮੈਂ ਕਿਹਾ ਕੋਈ ਗੱਲ ਨਹੀਂ, ਪਾ ਦਿੱਤੀ ਆ। ਤੇ ਮੁੜ ਕੇ ਘੰਟੇ ਬਾਅਦ ਫੋਨ ਆ ਗਿਆ, ਆਪਣੀ ਮੈਂ ਨਾ ਕੱਚੀ ਆ, ਜੱਸ ਨਾਲ ਗੱਲ ਕਰੀਏ।
ਹੂੰ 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 ਅੱਛਾ
ਮੈਂ ਕਿਹਾ ਕੀ ਗੱਲ ਕਰਨੀ ਆ? ਅਸੀਂ ਮਹੀਨਾ ਮੈਂ ਸਾਂਭੀ ਆ ਤੇ ਸਾਨੂੰ ਰੁਪਈਆ ਵੀਹ ਹਜ਼ਾਰ ਚਾਹੀਦਾ।
ਅੱਛਾ।
ਮੈਂ ਕਿਹਾ ਚੋਰਿਆ ਪ੍ਰਾਪਰਟੀ ਬੰਗਰ ਤੇ ਹੋ ਗਏ ਜੋ ਹੈਂ।
<laughs>
ਕਦੀ ਮੈਂ ਕਿਹਾ ਕਿਸੇ ਤੋਂ ਵੀਹ ਲੈ ਲਿਆ, ਕਦੀ ਕਿਸੇ ਤੋਂ, ਕਦੀ ਕਿਸੇ ਨੂੰ ਆਂਦੇ ਤੇਰੀ ਵੀਡੀਓ ਨਹੀਂ ਪਾਉਣੀ, ਰੁਪਈਆ ਵੀਹ ਹਜ਼ਾਰ ਦੇ ਜਾ।
ਨਹੀਂ, ਮੇਰੀ ਗੱਲ।
ਅਹੇ ਮੇਰੀ ਗੱਲ ਸੁਣ, ਆਂਦਾ ਤੂੰ ਨਾ ਇਹ ਕੂਮੀ।
ਹੂੰ ਹੂੰ
ਓਏ ਮੈਂ ਆਖਿਆ ਮੇਰੇ ਤੋਂ ਪਛਾਣ ਨਹੀਂ ਕੂਮੀ ਨਾ, ਮਈਆਂ ਦਾ ਤੇਰੀ ਹਿੱਕ ਦੇ ਉੱਤੇ ਮੈਂ ਕਿਹਾ ਚੜਨਾ ਵਾ ਨਾ ਕਰ ਗੂ, ਹੋਰ ਨਹੀਂ ਕਿਸੇ ਨੇ ਚੜਨਾ।
ਹੂੰ ਆ ਹੂੰ ਸਹੀ ਗੱਲ।
ਬਾਕੀ ਇਹ ਗੱਲ ਹੀ ਮੈਂ ਕਿਹਾ ਜੇ ਤੂੰ ਮੇਰੇ ਦੁਬਾਰਾ ਆਨਲਾਈਨ, ਅੱਜ ਮੈਂ ਹੋਇਆ ਵਾ, ਕੱਲ ਵੀ ਨਹੀਂ ਮੈਂ ਕੋਇਆ, ਜਦੋਂ ਵੀਡੀਓ ਦੇ ਵਿੱਚ ਕੋਇਆ, ਮੈਂ ਕਿਹਾ ਕੋਈ ਗੱਲ ਨਹੀਂ ਵੱਡੇ ਆ ਯਾਰ।
ਆਖਣਾ ਗੱਲ ਨਹੀਂ। ਹੂੰ
ਇਹਨੇ ਅੱਗ ਲਾ ਕੇ ਸੁੱਟ ਘੱਤੀ। ਅੱਜ ਇਹਨੇ ਕੀ ਆਖਿਆ?
ਹੂੰ
ਇਹ ਬੰਬ ਫਟੂਗਾ। ਬੰਬ ਕੱਲ ਨਹੀਂ ਫਟਿਆ, ਅੱਜ ਨਹੀਂ ਫਟਿਆ, ਅੱਜ ਫਟਣਾ ਹੀ ਤੇਰਾ ਬੰਬ ਵੇਖੀ।
ਅੱਜ ਫਟੂ। ਹੂੰ
ਤੇ ਫਟਣਾ ਕਿੱਥੇ? ਟੋਟੀਆਂ ਦੇ ਵਿੱਚ ਹੈ, ਟੋਟੀਆਂ ਦੇ ਵਿੱਚ ਫਟਣਾ।
ਆ
ਥੋੜੀ ਬਾਰੀ ਸ਼ਰਮ ਕਰ, ਥੋੜੀ ਬਾਰੀ ਚਿੱਟੀ ਤੇਰੀ ਦਾੜੀ ਆ ਤੇ ਥੋੜੀ ਬਾਰੀ ਤੈਨੂੰ ਸ਼ਰਮ ਚਾਹੀਦੀ ਆ।
ਹੂੰ
ਇਸ ਗੱਲ ਦੇ ਵਿੱਚ ਤੇਰੇ ਵੀਰ ਨੂੰ ਭਾਵੇਂ ਮੇਰੇ ਤੋਂ ਵੱਡਾ ਭਾਵੇਂ ਛੋਟਾ, ਅੱਗੇ ਤੈਨੂੰ ਮੈਂ ਬਾਪੂ ਜੀ ਮਾਣ ਕਰਦਾ, ਹੁਣ ਨਹੀਂ ਮੈਂ ਕਰਨਾ। ਮੈਂ ਵੀ ਬੜੀ ਗੰਦੀ ਨਸਲ ਹੀ, ਮੈਂ ਤੈਨੂੰ ਦੱਸਦਾ।
ਇਹ ਪ੍ਰਤਾਪ ਸਿੰਘ ਮੈਨੂੰ।
ਮੇਰੀ ਗਿੱਲ ਸਾਹਿਬ ਗੱਲ ਸੁਣ, ਤੇਰੇ ਨਾਲ ਕੋਈ ਪੇਚਾ ਨਹੀਂ, ਸੰਧੂ ਨਾਲ ਕੋਈ ਪੇਚਾ ਨਹੀਂ, ਪੇਚਾ ਇਹਦਾ ਪਿਆ ਮੇਰੇ ਨਾਲ, ਤੇ ਮੈਂ ਤੈਨੂੰ ਪੇਚਾ ਪਾ ਕੇ ਵਿਖਾਊਂ ਕਿਸ ਤਰ੍ਹਾਂ ਪੈਂਦਾ ਵਾ।
ਹੂੰ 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 ਚਲੋ ਉਹ ਪ੍ਰਤਾਪ ਸਿੰਘ
ਇਵੇਂ ਨਾ ਸਮਝੀ ਤੈਨੂੰ ਮੈਂ ਦੱਸਾਂ ਗੱਲਾਂ ਕਰਨੀਆਂ, ਤੂੰ ਬਣਾ ਲਿਆ ਚੈਨਲ ਜਿਹਾ, ਉੱਠ ਕੇ ਗੱਲਾਂ ਕਰਨ ਦੇ ਪੈਂਦਾ ਵਾ। ਕੋਈ ਕਾਨੂੰਨ ਤੇ ਰਹਿ, ਮੈਂ ਤੈਨੂੰ ਦੱਸਾਂ ਹੀ।
ਉਹ
ਹਾਂ
ਇਹ ਚੱਲ ਇਹ ਪ੍ਰਤਾਪ ਸਿੰਘ ਹੈਗੀ ਆ, ਜਿੱਦਣ ਇਹਨੇ ਮੈਨੂੰ ਫੋਨ ਕੀਤਾ ਨਾ, ਮੈਨੂੰ ਆਂਦਾ ਮੱਝ ਨਹੀਂ ਟਾਈਮ ਜ਼ਿਆਦਾ ਲੈ ਗਈ ਆ ਵੀਰ।
ਹਾਂ
ਤੇ ਮੈਂ ਕਿਹਾ ਕੋਈ ਨਹੀਂ ਵੀਰ, ਜੇ ਟਾਈਮ ਜ਼ਿਆਦਾ ਲੱਗ ਗਈ ਆ ਤਾਂ ਆਪਾਂ ਇਹ ਕਰ ਸਕਦੇ ਆ, ਆਪਾਂ ਘਰੋਂ ਮੱਝ ਲਈ ਆ ਤੇ ਉਹ ਵੀ ਚੱਲ ਵੀਡੀਓ ਵੇਂਦੇ ਹੀ ਹੋਣਗੇ। ਤੇ ਮੈਂ ਕਿਹਾ ਮੈਂ ਕਿਹਾ ਜੇ ਇਹ ਆਂਦਾ, ਮੈਂ ਕਿਹਾ ਚੱਲ ਜੇ ਤੈਨੂੰ ਜਾਂ ਮਹਿੰਗੀ ਲੱਗਦੀ, ਮੈਂ ਕਿਹਾ ਮੈਂ ਤੈਨੂੰ ਪੈਸੇ ਦੇ ਦੇਣਾ ਤਾਂ ਮੱਝ ਘਲਾ ਦੇ।
ਬਿਲਕੁਲ।
ਆਂਦਾ ਨਹੀਂ, ਮੈਨੂੰ ਸੰਭਾਈ ਦਿਓ।
ਤੇ ਇਹ ਤੇ ਨਫੇ ਵਾਲੀ ਤੇ ਗੱਲ ਇਹਨੇ ਹੋਈ ਨਹੀਂ ਆ, ਨਫਾ ਮੈਨੂੰ ਛੱਡ ਦੇ ਜਿੰਨੇ ਦੀ ਤੂੰ ਲਈ, ਨਫਾ ਉਤਲਾ ਛੱਡ ਦੇ ਤੇ ਬਾਕੀ ਰਹਿਣ ਦੇ, ਇਹ ਗੱਲ ਨਹੀਂ ਹੋਈ। ਇਹਨੇ ਬਸ ਇਹੋ ਆਖਿਆ ਮੈਨੂੰ ਸੰਭਾਈ ਦੇ ਦੇ।
ਤੇਰੇ ਨਾਲ ਨਹੀਂ ਗੱਲ ਹੋਈ, ਮੈਂ ਲੰਘਣ ਡਿਆ ਹੂੰ ਉਹਦੀ ਗਿਆ ਮੈਂ ਸਤਨਾਮ ਸੋਨਾ ਉਹਦੀ ਲੰਘਣ ਡਿਆ ਹਾਂ ਤੇ ਮੈਂ ਇਹਦੇ ਕੋਲ ਖਲੋਤਾ, ਆਂਦਾ ਵੀਹ ਹਜ਼ਾਰ ਰੁਪਇਆ ਨਫਾ ਦੋ, ਨਹੀਂ ਤੇ ਮੈਂ ਵੀਡੀਓ ਪਾਉਣੀ ਆ।
ਹਾਂ, ਅੱਛਾ, ਹੂੰ,
ਮੈਂ ਕਿਹਾ ਧਮਕੀਆਂ ਨਾ ਦੇ।
ਅੱਛਾ, ਸੰਭਾਈ ਦਾ ਵੀਹ ਹਜ਼ਾਰ, ਵੀਹ ਹਜ਼ਾਰ ਕਿਹੜੀ ਖਾ ਗਈ ਮੱਝ?
ਆਹੋ, ਸੰਭਾਈ ਜਾਂਦਾ ਵੀਹ ਹਜ਼ਾਰ ਰੁਪਇਆ ਦਿਓ। ਮੈਂ ਕਿਹਾ ਤੀਹ ਹਜ਼ਾਰ ਤੇ ਤੂੰ ਮੈਂ ਇਹਦੇ ਵਿੱਚ ਨਫਾ ਰੱਖ ਲਿਆ ਏ ਤੇ ਵੀਹ ਹਜ਼ਾਰ ਸੰਭਾਈ, ਪੰਜਾਹ ਹਜ਼ਾਰ ਤੂੰ ਬਚਾ ਲਾ, ਸਾਨੂੰ ਕਿ ਲੰਡੇ ਕਰ ਦੇ ਹੈ।
ਹੂੰ, ਆ ਆ ਤੇ ਨਾਲੇ ਉਹ ਉਹ ਵੀਰ ਨੇ ਵੀ ਵੀਡੀਓ ਆਪਣੀ ਵੇਖਣੀ ਆ ਜਿੱਥੋਂ ਲਈ ਚੁਹੱਤਰ ਹਜ਼ਾਰ ਦੀ ਮੱਝ ਲਈ, ਹਜ਼ਾਰ ਕਿਰਾਇਆ ਵਾ ਪਝੱਤਰ ਦੀ ਤੇ ਤਿੰਨ ਘਾਟੇ ਨੂੰ ਅੱਸੀ ਦੀ ਆਪਾਂ ਮੱਝ ਦਿੱਤੀ
ਹਾਂ ਹਾਂ, ਕੱਚੀ ਕਰਕੇ ਆਪਾਂ ਵੀ ਆਖਿਆ ਚੱਲ ਕੋਈ ਨਹੀਂ ਸਾਹਮਣੇ ਪਊਗੀ।
ਆ, ਸਤੱਤਰ ਸਤੱਤਰ ਹਜ਼ਾਰ ਦੀ ਮੱਝ ਦਿੱਤੀ ਇਹਨੂੰ।
ਹਾਂ
ਤੇ ਗਾੜੀ ਹੁਣ ਤੁਸੀਂ ਹਿਸਾਬ ਲਾ ਲਓ ਆਪਾਂ ਚੋਂ ਕੀ ਲਿਆ ਹੈਂ, ਤੇ ਮਹੀਨਾ ਪੰਜ ਸੌ ਵੀ ਤੇ
ਗਿੱਲ ਸਾਹਿਬ ਮੇਰੀ ਗੱਲ ਸੁਣ, ਜਦੋਂ ਇਹ ਇੱਥੋਂ ਆਣ ਕੇ ਡੰਗਰ ਆਪਣੇ ਤੋਂ ਫੜਦਾ ਏ ਉਦੋਂ ਆਪਾਂ ਚੰਗੇ ਆ, ਉਦੋਂ ਤੇ ਉਹ ਉੱਥੋਂ ਐ ਲੰਘੇ ਵਾ ਚਾਦਰ ਦੀ ਤੂੰ ਦਾ ਆਉਂਦਾ ਹੁੰਦਾ ਸੀ।
ਹੂੰ ਇਹ ਤੇ ਹਾਂ
ਤੈਨੂੰ ਸ਼ਰਮ ਚਾਹੀਦੀ ਆ, ਕਿੰਨੇ ਡੰਗਰ ਖੜ ਕੇ ਸਾਡੇ ਤੋਂ ਵੇਚੇ ਆ, ਕਿੰਨੇ ਕੀਤੇ ਆ। ਫਿਰ ਤੂੰ ਹਰ ਅੱਡੇ ਤੋਂ ਡੰਗਰ ਫੜਦਾ ਏ, ਘਰੋਂ ਕਦੀ ਪਹੂ ਲਿਆ ਈ?
ਹੂੰ
ਜਿਹਦੇ ਘਰੋਂ ਲਿਆਈ ਤੇ ਦੱਸ ਦੇ। ਅੱਡਿਆਂ ਤੋਂ ਤੂੰ ਮਾਲ ਲੈਣਾ ਵਾ, ਅੱਡਿਆਂ ਉਹਨਾਂ ਦੀ ਬਦਨਾਮੀ ਕਰਦਾ ਵਾ। ਜੇ ਅਸੀਂ ਚੰਗੇ ਨਹੀਂ ਤੇ ਸਾਡੇ ਅੱਡਿਆਂ ਤੋਂ ਕਿਉਂ ਮਾਲ ਖੜ ਖੜ ਕੇ ਵੇਚਦਾ ਰਿਹਾ?
ਆ ਇਹ ਫਿਰ ਇਹ ਤੇ ਗੱਲ ਹੈਗੀ ਆ, ਇਹ ਤੇ ਗੱਲ ਸਹੀ ਆ, ਇਹ ਗੱਲ ਸਹੀ ਪ੍ਰਤਾਪ ਤੇਰੀ, ਉਦੋਂ ਨਾ ਆਓ ਜੇ ਨਹੀਂ ਪੁੱਗਦਾ ਤੇ।
ਕਿਉਂ ਵੇਚਦਾ ਰਿਹਾ ਆਪਣੇ ਤੋਂ ਮਾਲ ਖੜ ਖੜ ਕੇ? ਆਹੋ, ਹੈ ਤਿੰਨ ਸਾਲ ਹੋ ਗਏ ਇਹਨੂੰ ਸਾਡੇ ਅੱਡੇ ਤੋਂ ਮਾਲ ਲੈਂਦੇ ਨੂੰ। ਅੱਜ ਇਹਨੇ ਜਿਹੜੀ ਕਿ ਚੈਨਲ ਬਣਾ ਲਿਆ, ਉਹ ਚੈਨਲ ਦੀ ਚੜ੍ਹਾਈ ਕਰਨ ਬਾਰੇ ਇਹ ਚਲਾਕ ਬਣਦਾ ਏ। ਇਹੋ ਜਿਹੇ ਕੰਮ ਨਹੀਂ ਕਿ ਕਰੀਦੇ ਹੁੰਦੇ। ਇਹ ਲਾਈਕਾਂ ਨੂੰ ਭਾਲਦਾ ਏ ਵੀ ਮੈਨੂੰ ਲਾਇਕ ਹੋਣ।
ਹੂੰ
ਇਹ ਕੰਮ ਨਹੀਂ ਬਣਨੇ, ਮੈਂ ਤੈਨੂੰ ਦੱਸਾਂ। ਲਾਇਕ ਨਹੀਂ ਕਿਸੇ ਵੇਲੇ ਐਟ ਵੀ ਹੋ ਜਾਈਦਾ ਹੁੰਦਾ ਈ, ਤੈਨੂੰ ਮੈਂ ਦੱਸਦਾ।
ਹਾਂ
ਬਾਕੀ ਬਾਪੂ ਨੋਕ ਸਿਆ, ਮੈਨੂੰ ਮੇਰੇ ਵੱਲੋਂ ਤੈਨੂੰ ਫੁੱਲ ਚੇਤਾਵਨੀ, ਮੈਂ ਡਰਦਾ ਨਹੀਂ। ਇਹ ਜੀਓ ਵਾਲ ਗਏ ਨਹੀਂ ਵਾਕੀ ਵੀ ਜੀਓ ਵਾਲ ਗਏ ਆ।
ਆ
ਆਹੋ, ਇਹ ਨਾ ਮਜਬੀ ਡਰਨ ਵਾਲੇ ਜੋ ਤੇ ਨਾ ਇਹਨੇ ਡਰਨਾ ਏ, ਨਾ ਇਹ ਖਲੜੀ ਦੇ ਵਿੱਚ ਡਰ ਹੀ ਹੈਗਾ ਈ।
ਆ
ਨੰਗ ਮਲੰਗੀ ਤੂੰ ਤੇ ਨੰਗ ਮਲੰਗੀ ਮੈਂ ਆ, ਤੇਰਾ ਵੀ ਪੈਲੀ ਨਹੀਂ ਬੰਨਾ ਨਹੀਂ।
ਜੇ ਵੇਖਣਾ
ਮੈਂ ਬਿਲਕੁਲ ਤਿਆਰ ਆ, ਮੈਨੂੰ ਗਲੀ ਨਿਕਲੀ ਆ ਸਾਹ ਲੜਕਾ ਮੈਂ ਦੋ ਮਈਆਂ ਰੱਖੀਆਂ ਪੂਰੀਆਂ ਇਹਨਾਂ ਕੰਮਾਂ ਲਈ ਰੱਖੀਆਂ।
ਹਾਂ ਹਾਂ ਸਹੀ ਗੱਲ ਆ।
ਆਹੋ, ਦੁੱਧ ਇਹਨਾਂ ਕੰਮਾਂ ਲਈ ਪੀਦਾ।
ਹਾਂ,
ਮੇਰੀ ਨੀ ਜ਼ਬਾਨ ਮੂੰਹ ਦੇ ਵਿੱਚ ਪੈਣੀ, ਮੈਂ ਤੈਨੂੰ ਹੁਣ ਵੀ ਦੱਸਦਾ ਈ।
ਉਹ ਫਿਰ ਉਹ ਉਹਦਾ ਕੰਮ ਵੀਡੀਓ ਬਣਾਉਂਦਾ, ਉਹਨੇ ਸਾਰਿਆਂ ਦੀਆਂ ਪਾਉਣੀਆਂ, ਇਹਨਾਂ ਦੀਆਂ ਪਾਉਂਦਾ ਰਿਹਾ।
ਹਾਂ, ਓਏ ਯਾਰ ਉਹਨੇ ਆਪਾਂ ਨੂੰ ਸਮਝਾਇਆ ਏ, ਉਹਨੇ ਆਪਾਂ ਨੂੰ ਆਖਿਆ ਨਹੀਂ ਤੁਸੀਂ ਨਹੀਂ ਬੋਲਣਾ ਇੱਥੇ, ਜੋ ਅੱਧਾ ਘੰਟਾ ਆਂਦਾ ਰਿਹਾ ਵੀ ਤੁਸੀਂ ਨਹੀਂ ਗਾ ਬੋਲਣਾ।
ਆਹੋ ਆ ਆ ਹੂੰ
ਜੇ ਇੱਕ ਪਾਗਲ ਹੋ ਗਿਆ ਨਾ ਸਾਰੇ ਨਹੀਂ ਹੋ ਜਾਣਾ ਹੈ।
ਇਹ ਤੇ ਗੱਲ ਹੈਗੀ।
ਤੇ ਉਹ ਚੱਲ ਹੁਣ ਮੈਂ ਜੋ ਮਰਜ਼ੀ ਆਖਾਂ ਹੈ, ਫਿਰ ਇਹ ਆਂਦਾ ਗੱਲਾਂ ਉਹ ਜਿੰਨੀਆਂ ਤੂੰ ਕੀਤੀਆਂ ਤੇ ਤੇਰੀਆਂ ਗੱਲਾਂ ਦਾ ਮੈਨੂੰ ਪਤਾ, ਤੇ ਮੈਂ ਤੇਰੇ ਪਰਦੇ ਵੇਖੀ ਕਿਸ ਤਰ੍ਹਾਂ ਫੋਲਦਾ।
ਚਲੋ ਇਹ
ਅਜੇ ਮੈਂ ਸਿਰਫ ਚੁੱਪ ਕਰਕੇ ਬੈਠਾ ਹੀ, ਅੱਜ ਤੋਂ ਗਾੜੀ ਨਵੀਆਂ ਗੱਲਾਂ ਮੈਂ ਫੇਰ ਤਿਆਰ ਕਰੂੰਗਾ ਤੇ ਮੈਂ ਕਰੀ ਜਾਣੀਆਂ ਹੀ।
ਆ
ਕਰਨੋਂ ਨਹੀਂ ਮੈਂ ਹਟਣਾ, ਇਹ ਜ਼ਬਾਨ ਨਹੀਂ ਹੁਣ ਮੂੰਹ 'ਚ ਪੈ ਗਈ ਤੇਰੇ, ਆਨਲਾਈਨ ਹੀ ਹੋਣਾ ਈ।
ਆ
ਚੈਨਲ ਨਾ ਵੀ ਪਾਉਣਗੇ ਨਾ ਮੈਨੂੰ, ਭਾਵੇਂ ਦੋ ਤਿੰਨ ਹਜ਼ਾਰ ਚੈਨਲ ਵਾਲੇ ਨੂੰ ਦੇ ਕੇ ਦੂਜੇ ਚੈਨਲ ਵੱਡੇ ਮੰਗਾਉਣੇ ਪਿਆ ਕਰਨ ਤੇਰੇ ਵਾਸਤੇ। ਇਹੋ ਜਿਹਾ ਮੈਂ ਖੋਤੀ ਨੂੰ ਨਹੀਂ ਜਿਵੇਂ ਪਾਈ ਦਾ ਕੁੜੀਆ ਬੂਥੀ ਨੂੰ ਪਾਈ ਦਾ ਵਾ ਖੱਬੀ, ਇਸ ਤਰ੍ਹਾਂ ਪਾਉਣੀ ਮੈਂ ਤੈਨੂੰ ਬੁੱਢਿਆ, ਤੈਨੂੰ ਮੈਂ ਦੱਸਤਾ ਹੀ, ਖੱਬੀ ਪਾਉਣੀ ਮੈਂ ਤੇਰੇ ਬੂਥੇ ਨੂੰ, ਵੇਖੀ ਪਾਉਂਦਾ ਕਿਸ ਤਰ੍ਹਾਂ।
ਨਾ ਨਾ ਹੂੰ ਨਹੀਂ ਗਰਲਾਲ ਨੂੰ ਤੂੰ ਫੋਨ ਲਾਇਆ ਸੀ?
ਗਰਲਾਲ ਨੂੰ ਮੈਂ ਫੋਨ ਲਾਇਆ, ਵਧਾਈ ਦਿੱਤੀ ਆ, ਕੋਈ ਗੱਲਬਾਤ ਨਹੀਂ, ਅੱਗੋਂ ਤਾਂ ਕਰ ਲੋ ਜੋ ਕਰਨਾ।
ਹੂੰ ਹੂੰ
ਮੈਂ ਕਿਹਾ ਗੱਲ ਇਹ ਹੀ ਵੀਡੀਓ ਕੱਟ ਦੇ, ਹਾਂ, ਭੁੰਡਾਂ ਦੀ ਕੱਕਰ ਨੂੰ ਛੇੜ ਕੇ ਗੱਲ ਨਾ ਪਵਾ ਲਈ, ਇਹ ਗੱਲ ਮੈਂ ਕਹੀ ਆ।
ਹੂੰ, ਨਾਲੇ ਆਪਾਂ ਮਾੜਾ ਵੀ ਇਹਦਾ ਕੀ ਕੀਤਾ, ਮਾੜਾ ਵੀ ਕੀ ਕੀਤਾ?
ਹੂੰ ਯਾਰ ਇਹ ਤਾਂ ਕਰਨ ਦਿਆ ਕਿ ਨਹੀਂ, ਆਪਾਂ ਨੇ ਕੀਤਾ, ਇਹ ਤਾਂ ਕਰਨ ਦਿਆ ਸੀ।
ਹੂੰ, ਆ ਚਲੋ ਆਪਦਾ ਚੈਨਲ ਬਣਾਇਆ,
ਇੱਥੇ ਜਦੋਂ ਉਹਦਾ ਪਾਣੀ ਧਾਣੀ ਚਲੋ ਖਵਾਉਂਦੇ ਪਿਆਉਂਦੇ ਰਹੇ ਆ, ਹੁਣ ਇਹਦੇ ਕੀ ਫੁੱਲਣੇ ਫੁੱਲਣੇ ਚੌਰੇ ਦੇ।
ਚਲੋ ਉਹ ਤੇ ਉਹ ਤੇ ਕੋਈ ਗੱਲ ਨਹੀਂ ਆ, ਚਲੋ ਜੇ ਬਣਾਇਆ ਆਪਦਾ ਤੇ ਆਪਦਾ ਚਲਾਉਣ ਪਾਉਣ, ਤੇ ਮੰਨ ਲਾ ਆਪਣੀਆਂ ਵੀਡੀਓ ਬਣਾ ਕੇ ਨਾ ਪਾਵੇ।
ਹਾਂ ਹਾਂ
ਆਪਾਂ ਜੇ ਇਹਨੂੰ ਮਾੜਾ ਕੋਈ ਕਿਹਾ ਤੇ ਫਿਰ ਆਪਣੀ ਵੀਡੀਓ ਪਾ ਲੇ।
ਗਿੱਲ ਸਾਹਿਬ, ਜੇ ਤੇ ਇਹਨੇ ਮੈਨੂੰ ਕਹਿ ਦਿੱਤਾ ਨਾ ਇਹ ਹੱਥ ਕਰਦਾ ਵਾ, ਤੇ ਜਿਹੜੇ ਇਹ ਨਾਟਕ ਕਰਦਾ ਖੁਸਰਿਆਂ ਵਾਲੇ, ਉਹ ਸਭ ਤੋਂ ਭੈੜੇ ਕਰਦਾ ਵਾ।
ਹੂੰ ਹੂੰ
ਇਹ ਕੀ ਇਹ ਕਰਦਾ ਵਾ?
ਨਾ ਇਹ ਤੇ ਹੂੰ ਹੂੰ
ਇੱਥੇ ਆਪਣੇ ਕੋਲ ਮੈਂ ਮੈਂ ਆਪਣੇ ਕੋਲ ਤੇ ਆਪਾਂ ਸਾਰਾ ਕੁਝ ਇੱਥੇ ਦੱਸਿਆ, ਅੱਜ ਚਾਹ ਪਾਣੀ ਪੀ ਕੇ ਆਉਣ ਨੂੰ ਆਏ ਆ, ਤੇ ਅੱਗੋਂ ਪਤਾ ਕੀ ਆਂਦਾ, ਮੇਰੇ ਦੇ ਪੈਰਾਂ ਥੱਲੇ ਜ਼ਮੀਨ ਹੀ ਨਿਕਲ ਗਈ।
ਹਾਂ ਹਾਂ
ਦੱਸ ਤੈਨੂੰ ਇੰਨੀ ਵੀ ਨਹੀਂ ਕੀ ਹੋਸ਼ੀ ਗੱਲਾਂ ਦੀ, ਤੈਨੂੰ ਹੋਸ਼ੀ ਆ?
ਹੂੰ
ਜੇ ਤੈਨੂੰ ਦੱਸਿਆ ਵੀ ਮੈਂ ਸੂਣ ਵਾਲੀ ਆ, ਆਂਦਾ ਇਹ ਸੂਣ ਵਾਲੀ ਆ, ਤੇ ਉਹ ਵੀਡੀਓ ਕੱਟ ਕੇ ਵੇਖਿਓ ਕੀ ਕਰੀ ਜਾਂਦਾ, ਸੂਣ ਵਾਲੀ ਆ, ਲੈ ਮੇਰੇ ਪੈਰਾਂ ਥੱਲੇ ਜ਼ਮੀਨ ਨਿਕਲੀ।
ਹੂੰ ਹੂੰ ਹੂੰ
ਲੱਖ ਲਾਹਨਤਾਂ ਤਮਾ ਖਰਾਬ ਫਿਟੇ ਮੂੰਹ ਇਹੋ ਜਿਹੀਆਂ ਗੱਲਾਂ ਕਰਨ ਤੇ ਕੋਈ ਗੱਲ 'ਚ ਅਸਰ ਕਰਿਆ ਕਰ ਅਸਰ ਹੈ।
ਹੂੰ
ਤੇਰੇ ਬਾਰੇ ਮੈਨੂੰ ਪਤਾ ਏ, ਤੈਨੂੰ ਉਹ ਜਿਹੜਾ ਨਹੀਂ ਨਾ ਕੋਈ ਜਾਣਦਾ, ਉਹ ਆਖੂ ਬਾਪੂ ਬੜਾ ਚੰਗਾ ਵਾ। ਪ੍ਰਤਾਪ ਨੇ ਆਨਲਾਈਨ ਤੁਰਿਆ ਹੀ ਆਉਣਾ ਜਾਂ ਮੇਰੀ ਲੱਤ ਭੰਨ ਦੇ ਜਿਹੜੀ ਭੰਨਣੀ ਹੋਇਆ ਭੰਨੀ ਮੇਰੀ ਲੱਤ ਜਿਹੜੀ ਭੰਨਣੀ, ਮੈਂ ਡਰਦਾ ਨਹੀਂ ਹੂੰ।
ਨਾ
ਹਾਂ, ਨਾ ਮੇਰੀ ਖਲੜੀ 'ਚ ਡਰ ਹੈਗਾ ਹੀ, ਮੈਂ ਤੈਨੂੰ ਦੱਸਾਂ।
ਇਹ ਇਹ ਚਲੋ ਆਪਾਂ ਵੀਡੀਓ ਪਾਉਣੀ, ਗੁਰੂਆਂ ਦੇ ਨਾਂ ਨਹੀਂ ਲੈਣੇ ਚਾਹੀਦੇ।
ਇੱਕ ਹੂੰ
ਆਪਸਿਆਂ ਹੋਰ ਗੱਲ ਆ, ਇਹ ਮੰਨ ਲਓ ਇਹਨਾਂ ਚੈਨਲ ਬਣਾਇਆ ਹੁਣ ਤਿੰਨ ਮਹੀਨੇ ਹੋ ਗਏ ਆ, ਉਹਦੇ ਬਾਰੇ ਮਾੜਾ ਜਿਹਾ ਦੱਸੋ ਇਹ ਨਾ।
ਹਾਂ, ਉਹਦੇ ਬਾਰੇ ਇਹ ਆ ਵੀ ਸਾਡਾ ਜਦੋਂ ਸੰਧੂ ਸਾਹਿਬ ਇਹਨਾਂ ਦੀ ਵੀਡੀਓ ਬਣਾਉਂਦਾ ਸੀ ਉਦੋਂ ਉਹ ਚੰਗਾ ਸੀ, ਅੱਜ ਉਹ ਇਹਨਾਂ ਨੂੰ ਮਾੜਾ ਲੱਗਦਾ ਸੰਧੂ ਵੀ।
ਹੂੰ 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 ਆਹ ਇਹ ਤੇ ਹੂੰ
ਜੇ ਉਹ ਇਹਨਾਂ ਨੂੰ ਸਮਝੌਤੇ ਵੱਲ ਗਿਆ ਏ ਤੇ ਅੱਜ ਸੰਧੂ ਸਾਹਿਬ ਇਹਨਾਂ ਨੂੰ ਮਾੜਾ ਲੱਗਦਾ।
ਸਹੀ ਗੱਲ
ਇਹ ਪਹਿਲੋਂ ਮੈਨੂੰ ਗੱਲ ਦੱਸ, ਪਹਿਲੋਂ ਤੇ ਇਹ ਵੀ ਉੱਤੇ ਪਾਉਂਦੇ ਸੀ, ਅੱਜ ਉਹ ਕਿਸ ਤਰ੍ਹਾਂ ਚੈਨਲ ਮਾੜਾ ਹੋ ਗਿਆ?
ਆ। ਪਹਿਲਾਂ ਉੱਤੇ ਅੱਜ ਮੰਨ ਲਓ ਆਏ ਆਂਦੇ ਜਿਹੜਾ ਰਾਜ ਸੰਧੂ ਦੇ ਵੀਡੀਓ ਪਾਉਂਦਾ ਉਹ ਸਾਰੇ ਠੱਗ ਆ, ਇਹ ਇਹ ਚੰਗੇ ਆ।
ਤੇ ਇਹ ਇਹ ਚੰਗੇ? ਇਹਨਾਂ ਦੀਆਂ ਮਗਰਲੀਆਂ ਵੀਡੀਓ ਕੱਢ ਕੇ ਵੇਖੋ, ਸੰਧੂ ਵਾਲੀਆਂ ਕਮੈਂਟ ਇੱਕ ਨਹੀਂ ਜੋ ਚੱਜਦਾ। ਹੁਣ ਇਹਨਾਂ ਦਾ ਚੈਨਲ ਆਪਦਾ ਵਾ ਨਾ, ਤਿੰਨ ਮਹੀਨੇ ਹੋ ਗਏ ਕਿ ਸਾਢੇ ਤਿੰਨ ਮਹੀਨੇ ਚੈਨਲ ਚਲਾਏ ਨੂੰ।
ਤੇ ਹਾਂ ਇੰਨਾ ਕੁ ਹੋ ਹੀ ਗਿਆ, ਇੰਨਾ ਕੁ
ਆਹੋ, ਤੇ ਉਹਦੇ ਕਮੈਂਟ ਉਦੋਂ ਹੀ ਮੁੰਡਾ ਕੱਟੀ ਜਾਂਦਾ, ਜਿਹੜੇ ਚੰਗੇ ਕਮੈਂਟ ਆ ਦੂਜਿਆਂ ਬਾਰੇ ਮਾੜੇ ਆ ਉਹ ਇਹਨੇ ਰੱਖਣੇ ਆ, ਬਾਕੀ ਇਹ ਸਭ ਕੱਟੀ ਜਾਂਦਾ।
ਹੂੰ ਹੂੰ ਇਹ ਤੇ ਗੱਲ ਹੈਗੀ।
ਕਿਉਂ ਘਰ ਦਾ ਚੈਨਲ ਆ, ਇਹ ਬੜਾ ਕੁਝ ਕਰਨ ਦਾ, ਆਪਾਂ ਵੇਖਣ ਹੀ ਡਏ ਆ, ਤੇ ਦੂਜੇ ਕਮੈਂਟ ਕੱਟੀ ਜਾਂਦੇ ਆ।
ਹੂੰ
ਇਹਨਾਂ ਦੇ ਕੋਲੋਂ ਜਿਹੜਾ ਡੰਗਰ ਲੈ ਗਿਆ ਨਾ, ਉਹ ਵੀ ਇਹਨਾਂ ਦੇ ਕੋਲੋਂ ਬਚੇ।
ਹੂੰ ਹੂੰ ਇਹ ਤੇ
ਹਾਂ, ਇਹ ਤੁਹਾਨੂੰ ਮੈਂ ਦੱਸਾਂ। ਬਾਕੀ ਹੁਣ ਇਹਨਾਂ ਦੇ ਆਪਦੇ ਹੱਥ ਵਾਸਿਆ ਸਭ ਕੁਛ। ਅਸੀਂ ਤੇ ਆਪਾਂ ਦੀ ਜੱਸ ਕਦੀ ਕਿਸੇ ਚੈਨਲ ਤੇ ਪਾਉਣੀ, ਕਦੀ ਕਿਸੇ ਤੇ ਪਾਉਣੀ, ਭਰਾਵਾਂ ਨਾਲ ਪ੍ਰੇਮ ਆ ਨਾ।
ਹਾਂ
ਸਾਨੂੰ ਸੰਧੂ ਮੁਕਤੀ ਵਾਲਾ ਹੀ ਮਾੜਾ, ਸਾਡਾ ਵੱਡਾ ਭਰਾ ਵਾ, ਉਹਦੇ ਗਾੜੀ ਵੀ ਸਾਡਾ ਸਿਰ ਝੁਕਦਾ ਵਾ।
ਨਾ
ਸੰਦੀਪ ਵੀ ਸਾਡਾ ਵੀਰ ਆ, ਬਹੁਤ ਵੀਡੀਓ ਪਾਈਆਂ ਸੰਦੀਪ ਦੇ ਵੀ ਖੱਬਿਆਂ ਦੇ ਉੱਤੋਂ ਆਪਾਂ ਬੜੀ ਵੀਡੀਓ ਪਾਈ, ਸੰਦੀਪ ਵੀ ਨੀ ਗਾ ਮਾੜਾ ਨਾ।
ਨਾ ਹਾਂ
ਰਾਜ ਸੰਧੂ, ਰਾਜ ਸੰਧੂ ਵੀ ਸਾਡਾ ਭਰਾ ਵਾ। ਚੈਨਲ ਵਾਲੇ ਯਾਰ ਕੋਈ ਵੀ ਨੀ ਗਾ ਮਾੜੇ, ਚੈਨਲ ਸਾਰੇ ਖਰੇ ਆ। ਹੈ ਬਾਕੀ
ਨਾਲੇ ਨਾਲੇ ਆਪਦਾ ਪ੍ਰਤਾਪ ਸਿੰਘ ਜਿੰਨੇ ਆਉਣਾ, ਹੁਣ ਮੱਝਾਂ ਆਪਾਂ ਦਿੱਤੀਆਂ, ਝੋਟੀਆਂ ਦਿੱਤੀਆਂ, ਉਹ ਇੱਥੇ ਆਏ ਚੋਣ ਆਏ ਹੈ, ਉਹ ਖੁਸ਼ ਹੋ ਗਏ।
ਹਾਂ ਹਾਂ,
ਤੇ ਨਾਲੇ ਆਪਾਂ ਜਿਹੜੇ ਹੁਣ ਮੱਝ ਬੂਰੀ ਆ ਉਹ ਵੀ ਆਖਣ ਤੇ ਮੈਂ ਆਣ ਕੇ ਆਪ ਦੀ ਤਸੱਲੀ ਕਰੋ ਪਊ,
ਖੁਸ਼ ਹੋ ਗਏ।
ਇਹ ਇੱਕ ਟਾਈਮ ਚਵਾਉਂਦਾ ਤੇ ਦੂਜੇ ਟਾਈਮ ਆਂਦਾ ਮੈਂ ਚਵਾਉਣੀ ਨਹੀਂ ਗੀ।
ਇਹ ਆਂਦਾ?
ਆਹੋ, ਇਸ ਤਰ੍ਹਾਂ ਦੱਸਣ ਦੇ।
ਹਾਂ, ਲੈ
ਫਿਰ ਇਹਦੀ ਆਦਤੀ, ਇਹਨੇ ਸਾਈ ਫੜ ਕੇ ਪੈਸੇ ਵਧਾ ਲੈਣੇ, ਉਹ ਆਪਾਂ ਨੂੰ ਉਦੋਂ ਦੱਸਣ ਨਹੀਂ ਡੇ।
ਆ
ਆਹੇ ਜੀ ਬਾਬਾ ਰਾਮ ਰਾਜੇ ਦੀ ਜੀ ਮੈਨੂੰ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ, ਆਹੇ ਮੈਂ ਸੌ ਖਾ ਜਨਾ ਪੜਵਾ ਪੰਜ ਪੰਜ ਸੌ ਰੁਪਏ ਬਦਲੇ ਸੌਵਾਂ ਕਾਹਦੀਆਂ ਖਾਣਾ ਹੈ ਮੈਨੂੰ ਦੱਸ।
ਆ ਇਹ ਤਾਂ ਗੱਲ ਸੁਣੀ ਆ। ਆ
ਹਾਂ, ਹਜ਼ਾਰ ਹਜ਼ਾਰ ਰੁਪਏ ਬਦਲੇ ਸੌਵਾਂ ਕਾਹਦੀਆਂ ਖਾਣਾ ਹੈ?
ਸੌਦਾ ਸੱਤਰ ਦਾ ਆਇਆ ਹੋਊ। ਨਹੀਂ, ਇਹ ਤੇ ਗੱਲ ਮਾੜੀ ਗੁਰੂ ਮਹਾਰਾਜ ਨੂੰ ਕਿਤੇ ਸੌ ਸੱਚੀ ਵੀ ਮਾੜੀ ਆ, ਝੂਠੀ ਵੀ ਮਾੜੀ ਆ, ਸੌ ਤੇ ਖਾਣੀ ਨਹੀਂ ਚਾਹੀਦੀ।
ਕਿੱਡੀ ਗੱਲ ਮਾੜੀ ਗਿੱਲ ਸਾਹਿਬ, ਮੈਨੂੰ ਦੱਸ ਕਦੀ ਵੀ ਸਾਨੂੰ ਕੋਈ ਭੈਣ ਭਰਾ ਤੇ ਆ ਓਏ ਇਹ ਕੜਾਹ ਕੋ ਚੁੱਕਦਾ ਈ, ਇਹ ਕੜਾਹ ਕੋ ਚੁੱਕਦਾ ਈ, ਗੁਰੂ ਪਾਤਸ਼ਾਹ ਗਾੜੀ ਸਿਰ ਚੁੱਕਦਾ ਹੈ।
ਹੂੰ ਤੇ ਨਾਲੇ ਆਪਾਂ ਨਾ ਜੇ ਤੇ ਆਪਾਂ ਤੋਂ ਮੱਝ ਖੜੀ ਨਾ ਜਿਹੜੀ ਇਹਨੇ, ਉਹ ਤੇ ਆਪਣੇ ਤੋਂ ਕਲਿੱਪ ਇੱਕ ਲਾਉਨੇ ਆ, ਉਹ ਵੇਖ ਲਿਓ ਤੁਸੀਂ, ਇਹੋ ਥਾਪੀਆਂ ਦਿੰਦੇ ਆ ਇੱਥੇ ਕਿੰਨੇ ਚ
ਹਾਂ ਹਾਂ, ਮੈਂ ਨਾ ਲੱਕ ਤੋੜ ਦੇਣ ਲੱਗਾ, ਮੈਂ ਤਾਂ ਐਂ ਕਰਕੇ ਥੱਪ ਕੇ ਦਿੱਤੀ ਜਾਂਦਾ ਵਾ।
ਆ
ਇਹਨੂੰ ਮੈਂ ਕਿਹਾ ਬੁੱਢਿਆ ਕਿੰਨੇ ਕੁ ਦਿਨ ਖੜੂਗੀ? ਆਂਦਾ ਤੂੰ ਹੀ ਉੱਥੇ ਆਖਿਆ ਨੋਕ ਸੇ ਕਿੰਨੇ ਕੁ ਦਿਨ ਖੜੂਗੀ?
ਇੱਥੇ ਆ ਆ
ਤੇ ਆਂਦਾ ਏ ਖੜੂਗੀ ਇਹ ਪੰਦਰਾਂ ਵੀਹ ਦਿਨ।
ਹਾਂ
ਆਪਾਂ ਕਿਹਾ ਫਿਰ ਨਹੀਂ ਪੰਦਰਾਂ ਵੀਹ ਦਿਨ ਨਹੀਂ, ਆਪਾਂ ਫਿਰ ਵੀ ਮਹੀਨੇ ਦੀ ਪਾਈ।
ਮਹੀਨੇ ਦੀ ਪਾਈ ਆ।
ਹਾਂ, ਹੁਣ ਗੱਲ ਇਹ ਆ ਜੱਸ ਆਪਾਂ ਕਲਿੱਪ ਚਲਾਉਣੀ ਆ, ਇਹ ਸਾਡੇ ਭਰਾ ਵਾ, ਭਰਾਵਾਂ ਦੀ ਗਾੜੀ ਸਿਰ ਝੁਕਦਾ।
ਹਾਂ ਆ ਹੂੰ
ਇਹ ਦੱਸਣਗੇ ਵੀ ਆਪਾਂ ਝੂਠੇ ਆ ਕਿ ਇਹ ਝੂਠੇ ਆ। ਕਲਿੱਪ 'ਚ ਵੇਖਿਓ, ਉਹ ਮੈਂ ਦੇ ਵਿੱਚ ਇਹ ਨਾਲ ਜੋ ਇਹਨੇ ਕਾਲੀ ਮੈਂ ਸਾਡੇ ਤੋਂ ਖੜ ਕੇ ਨਾ ਤਿੰਨ ਘੱਟ ਇਹ ਸੱਤਰ ਦੀ, ਤਿੰਨ ਘੱਟ ਸੱਤਰ ਦੀ ਕਰਕੇ ਤੇ ਇਹਨੇ ਨੱਬੇ ਦੀ ਪਾਈ ਆ, ਤੇ ਉਹਨੂੰ ਆਖ ਦਿੱਤਾ ਇਹ ਰਾਤੋਂ ਰਾਤ ਇਹ ਇੰਨਾ ਦੁੱਧ ਕਰ ਗਈ ਆ, ਦੂਜੇ ਦਿਨ ਕਿਹੜੀ ਆ ਨੌ ਕਿਲੋ ਕਰ ਜੂਗੀ।
ਆ ਆ ਹੂੰ
ਝੂਠਾ ਕੌਣ ਤੇ ਸੱਚਾ ਕੌਣ, ਮੈਨੂੰ ਇੰਨੀ ਕੁ ਭਰਾਓ ਮੈਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਗੱਲ ਦੱਸਿਓ ਵੀ ਝੂਠਾ ਕੌਣ ਤੇ ਸੱਚਾ ਕੌਣ।
ਨਹੀਂ ਉਹ ਮਹੀਨੇ ਖੰਡ ਦਾ ਭਲਾ ਵੀਰ ਕੋਈ ਡਾਕਟਰ ਨਹੀਂ ਦੱਸ ਸਕਦਾ, ਮਹੀਨੇ ਪੰਜੀਆਂ ਦਿਨਾਂ ਦਾ ਫਰਕ ਪੈ ਹੀ ਜਾਂਦਾ ਜੀ।
ਹਾਂ,
ਜਦੋਂ ਡੰਗਰ ਛੇ ਮਹੀਨਾ ਟੱਪਦਾ ਨਹੀਂ ਜੱਜਮੈਂਟ ਹੁੰਦੀ ਡਾਕਟਰ ਨੂੰ ਵੀ, ਜਦੋਂ ਕਿਸੇ ਵੇਲੇ ਫਲ ਵੱਡਾ ਹੁੰਦਾ, ਕਿਸੇ ਵੇਲੇ ਛੋਟਾ ਹੁੰਦਾ, ਉਹਦਾ ਨਹੀਂ ਜੱਜਮੈਂਟ ਕੋਈ ਮੇਰਾ ਵੀਰ ਉਹ ਕਰ ਸਕਦਾ।
ਪੈ ਜਨ
ਨਹੀਂ ਤੇ ਭਾਵੇਂ ਡਾਕਟਰ ਵੀਰ ਵੀਰ ਵੀ ਵੀਡੀਓ ਵੇਂਦੇ ਹੋਣੇ ਆ, ਉਹ ਵੀ ਉਹਨਾਂ ਨੂੰ ਵੀ ਪਤਾ ਲੱਗ ਜਾਣਾ ਇਹਦਾ।
ਬੱਚੇ ਦੀ ਗਰੋਸ ਗਰਾਸ ਦਾ ਵੀ ਹੋ ਜਾਂਦਾ ਹੈ ਕੋਈ ਗੱਲ।
ਹਾਂਜੀ, ਇਹਦਾ ਨਹੀਂ ਜੋ ਪਤਾ ਲੱਗਦਾ ਜੇ ਕੋਈ ਮਹੀਨਾ ਲੈ ਗਈ ਵੱਧ ਜਾਂ ਡੇਢ ਲੈ ਗਈ, ਇਹਦਾ ਨਹੀਂ ਜੋ ਵੀਰੋ ਕੋਈ ਪਤਾ।
ਬਾਕੀ ਬਾਕੀ ਭਰਾਓ ਗੱਲ ਹੋ ਰਿਹਾ, ਜੇ ਸਾਡੀ ਮੈਂ ਖਾਲੀ ਆ ਫਿਰ ਸਾਨੂੰ ਹਰਜਾ ਪਾ ਸਕਦਾ ਸੀ।
ਇਹ ਇਹ ਆ ਮੇਰੇ ਵੀਰ ਭੈਣ ਸਰਾ ਸਾਰਾ। ਹਾਂ,
ਫਿਰ ਇੰਨੀ ਗੱਲ ਵੀ ਕਹੀ, ਜੇ ਮੈਂ ਜੇ ਤੈਨੂੰ ਪਲਟ ਦਿੱਤਾ ਬਾਪੂ ਪ੍ਰੇਮ ਬੜਾ, ਮੈਂ ਬਣ ਜਾ, ਮੈਂ ਲੈ ਜਾ।
ਜੇ ਪਿੱਛ ਪਿੱਛਾ ਮਾਰਦੀ ਆ ਤਾਂ ਮੈਂ ਆਖਿਆ, ਮੈਂ ਕਿਹਾ ਜੇ ਖਾਲੀ ਆ ਤੇ ਫੇਰ ਮੈਨੂੰ ਦੱਸ।
ਆ ਆਹੋ ਨਾ ਨਾ
ਤੇ ਮੈਂ ਕਿਹਾ ਚੱਲ ਇਹ ਵੀ ਮੈਂ ਇਹ ਵੀ ਗੱਲ ਆਖਤੀ, ਮੈਂ ਕਿਹਾ ਚੱਲ ਗਰਲਾਲ ਪੈਸੇ ਤੇਰੇ ਖਾਤੇ ਪਾ ਦਿੰਨੇ ਆ ਤੇ ਮੱਝ ਘਲਾ ਦੇ। ਆਂਦਾ ਨਹੀਂ ਮੈਨੂੰ ਸੰਭਾਈ ਦਓ।
ਵੀਹ ਹਜ਼ਾਰ ਰੁਪਈਆ ਯਾਰ ਪ੍ਰਾਪਰਟੀ ਮੰਗਣ ਡਿਆ ਏ, ਵੀਹ ਹਜ਼ਾਰ ਰੁਪਈਆ ਆਂਦਾ ਹੀ ਤੇ ਵੀਹ ਵੀਹ ਹਜ਼ਾਰ ਰੁੱਖਾਂ ਲੱਗਾ, ਇਹਨੂੰ ਵੀਹ ਹਜ਼ਾਰ ਦੇ ਦਈਏ, ਦੋ ਹਜ਼ਾਰ ਤੇ ਉਹ ਚੋਂ ਨਫਾ ਲਿਆ ਤੇ ਵੀਹ ਇਹਨੂੰ ਕਿੱਥੋਂ ਦੇ ਦਈਏ ਹੈਂ?
ਹਾਂ, ਤੇ ਉਹ ਦੱਸੋ ਵੀਹ ਹਜ਼ਾਰ ਕਾਹਦਾ ਮੰਗਦਾ। ਹੂੰ ਇਹ ਉਹ ਜਿਹੜੇ ਵੀਰ ਤੋਂ ਮੱਝ ਲੈਂਦੀ ਉਹਨੇ ਵੀ ਵੇਖਣੀ ਆ। ਤੇ ਇਹ ਗਾੜੀ ਮੇਰੇ ਵੀਰ ਭਰਾ ਕਰ।
ਬਾਕੀ ਇੱਕ ਗੱਲ ਹੀ ਬੁੱਢਿਆ, ਮੇਰੀ ਸੁਣ ਲੈ ਗੱਲ, ਤੂੰ ਅੱਜ ਆਹ ਵੀਡੀਓ ਸੁਣ ਕੇ ਫੇਰ ਪਾ ਤੇ ਫੇਰ ਮੈਂ ਆਉਣ ਨੂੰ ਤਿਆਰ ਹੀ, ਭਲਕੇ ਫੇਰ ਤੂੰ ਸ਼ਾਮਾਂ ਨੂੰ ਪਾ ਰਿਹਾ, ਭਲਕੇ ਫੇਰ ਆ ਜਾਊਂਗਾ ਮੈਂ।
ਹਾਂ
ਟਲਣਾ ਨਹੀਂ ਜੇ ਤੂੰ ਆਖੇ ਬਹਿ ਜੂ, ਬਹਿਣਾ ਨਹੀਂ। ਤੇਰੇ ਤੋਂ ਲੋਕੀ ਬਾਜਣ, ਤੇਰੇ ਝੂਠਾ ਤੇ ਭੰਨ ਤੋਂ ਸਾਡੀ ਵਾਲੀ ਵੀਡੀਓ ਵੇਖ ਲੈਣ ਵੀ ਕਿੰਨੇ ਕਿੰਨੇ ਝੂਠ ਮਾਰੇ ਤੇ ਕੀ ਇਹਨੇ ਵੀਡੀਓ ਦੇ ਵਿੱਚ ਕੀਤਾ।
ਆ
ਉਹ ਸਾਡੀ ਮਗਰਲੀ ਵੀਡੀਓ ਵੇਖੋ ਜਿਹੜੀ ਅਸੀਂ ਸਾਂਝੀ ਪਾਈ, ਫੇਰ ਦੱਸਿਓ ਵੀ ਸੱਚਾ ਕਿਹੜਾ ਤੇ ਝੂਠਾ ਕਿਹੜਾ।
ਸਹੀ ਗੱਲ।
ਇਹੋ ਹੀ ਸੱਚਾ ਹੈ ਸਾਰੇ। ਮੇਰੀ ਗੱਲ ਸੁਣੋ ਭਾਜੀ, ਸਾਰੇ ਬੰਦੇ ਝੂਠੇ ਆ, ਇਹੋ ਹੀ ਸੱਚਾ ਇਕੱਲਾ ਰਹਿ ਗਿਆ।
ਹੂੰ ਆਹੋ, ਸਾਰੇ ਸਾਰੇ ਵਪਾਰੀ ਝੂਠੇ ਕਰਤੇ।
ਹਾਂ ਆਹੋ, ਇਹ ਸੱਚਾ ਇਕੱਲਾ ਹੀ ਆ।
ਇਹ ਆਂਦਾ ਤਿੰਨ ਚਾਰ ਅੱਡੇ ਆ, ਇਹਦਾ ਅੱਡਾ ਸੱਚਾ ਹੋ ਗਿਆ, ਸਾਰੇ ਝੂਠੇ ਹੋ ਗਏ।
ਹਾਂ,
ਹੈਂ, ਲਾਗੇ ਲਾਗੇ ਫਿਰ ਟੋਟੀਆਂ ਦੋ ਤਿੰਨ ਟੋਟੀਆਂ, ਦੋ ਤਿੰਨ ਆ ਟੋਟੀਆਂ ਦੇ ਅੱਡੇ, ਦੋ ਹੋ ਗਏ ਵੀ ਇੱਕ ਸਾਡਾ ਹੋ ਗਿਆ, ਇੱਕ ਜੀਓ ਵਾਲੀਆਂ ਦਾ ਹੋ ਗਿਆ, ਇਹਦਾ ਸੱਚਾ ਜੋ ਹੈ।
ਇਹੋ ਹੀ ਸੱਚਾ ਹੋ ਗਿਆ। ਹਾਂ ਹਾਂ, ਬਾਕੀ ਜ਼ੋਰ ਜਿੰਨਾ ਮਰਜ਼ੀ ਲਾਈ ਜਾ, ਮਾਲ ਸਾਡਾ ਫੇਰ ਵੇਖਿਆ ਤੇਰਾ ਉੱਥੇ ਬੱਧਾ, ਉੱਥੇ ਬੱਧੀਆਂ ਰਹਿਣੀਆਂ।
ਆ
ਉਹ ਝੂਠ ਦਾ ਜਿਹੜਾ ਛਾਬਾ ਉਹ ਡੁੱਬਦਾ ਹੀ ਹੁੰਦਾ, ਸਿਆਣਿਆਂ ਨੂੰ ਪਤਾ, ਉਹ ਡੁੱਬਣਾ ਹੀ ਆ।
ਇਹ ਇੱਕ ਨੂੰ ਇੱਕ ਦਿਨ ਆਖਰ ਇਹ ਤੇ ਹੀ ਮਾੜਾ ਅਸਰ ਪੈਣਾ।
ਹਾਂ,
ਆਪਾਂ ਚਲੋ ਹੌਲੀ ਹੌਲੀ ਮਹਾਰਾਜ ਕਿਰਪਾ ਕਰੇ ਬਾਬਾ ਬੁੱਢਾ ਸਾਹਿਬ, ਇੱਕ ਦੋ ਲਿਆਣ ਕੇ ਚਲੋ ਵੇਚ ਲਈਦੀਆਂ, ਉਹ ਵੀ ਵੀਰਾਂ ਭਰਾਵਾਂ ਦੇ ਸਿਰ ਤੇ। ਆਪਾਂ ਮਾਨ ਨਹੀਂ ਕਰਦੇ, ਆਪਾਂ ਇੰਨੀਆਂ ਵੇਚਦੇ ਆ, ਇੰਨੀਆਂ ਵੇਚਦੇ ਆ, ਇੱਕ ਵੇਚ ਲਈਏ, ਦੋ ਵੇਚ ਲਈਏ।
ਫੇਰ ਇਹ ਇੱਕ ਹੋਰ ਗੱਲ ਕਹਿ ਲੈਂਦਾ ਸੀ, ਮੈਂ ਰੋਟੀ ਨਹੀਂ ਖਾਂਦਾ ਇਹਦੇ ਸਰੋਂ, ਵਪਾਰ ਸਰੋਂ ਆਨਲਾਈਨ ਹੋ ਗਿਆ, ਆਖਣ ਨਹੀਂ ਡਿਆ ਯਾਰ, ਭਾਵੇਂ ਵੇਚ ਕੇ ਭਾਵੇਂ ਨਾ ਵੇਚ ਕੇ, ਤੇ ਫਿਰ ਤੂੰ ਛੱਡ ਦੇ ਕੰਮ, ਨਹੀਂ ਖਾਂਦਾ ਤੇ।
ਹੂੰ
ਜੇ ਤੂੰ ਰੋਟੀ ਨਹੀਂ ਖਾਂਦਾ ਸੀ ਤੇ ਇਹਨਾਂ ਸਿਰੋਂ ਖਾਣਾ ਹੀ, ਇਹ ਭਰੀਆਂ ਹੀ ਤੇ ਇਹਨਾਂ ਸਿਰੋਂ ਹੀ ਖਾਣਾ ਹੀ, ਤੇ ਇਹਨਾਂ ਤੋਂ ਕਮਾਈ ਕਰਨੀ ਹੋ।
ਹੂੰ ਇਹ ਇਹ ਤੇ
ਕੋਈ ਅਕਲ ਦਾ ਕੰਮ ਕਰੋ, ਇਹ ਨਹੀਂ ਆਪਾਂ ਰੱਜ ਪੁੱਜ ਕੇ ਤੇ ਆਨਲਾਈਨ ਹੋ ਜਾਣਾ, ਇਹ ਕੰਮ ਨਹੀਂ ਬਣਨਾ।
ਹੂੰ
ਸਾਡੇ ਹੱਟ ਟੱਟ ਕਰਾਓ, ਜੇ ਸਾਡੇ ਖੂਨ ਦੇ ਵਿੱਚੋਂ ਮਾਸਾ ਵੀ ਨਸ਼ੇ ਦਾ ਟੱਟ ਆ ਜੇ ਤੇ ਜੇ ਇਹਨਾਂ ਦੇ ਕਰਾ ਲਓ, ਮੈਂ ਨਾਲ ਚੱਲਦਾ। ਆਓ ਇੱਧਰ ਤਰਨ ਤਾਰਨ, ਇਹਨਾਂ ਨੂੰ ਵੀ ਨਾਲ ਖੜੀਏ, ਸਾਨੂੰ ਵੀ ਖੜੋ ਰੱਜ ਕੇ ਨਸ਼ੇ ਨਾਲ।
ਹੂੰ
ਇਹ ਮੈਂ ਸਾਰੀਆਂ ਗੱਲਾਂ ਅਗਲੀ ਵੀਡੀਓ ਦੇ ਵਿੱਚ ਪੋਲ ਖੋਲੂੰ, ਡਰਨ ਦੀ ਲੋੜ ਕੋਈ ਨਹੀਂ ਗੀ। ਨਾ ਭਰਾਵਾਂ, ਸਾਡੇ ਨਾਲ ਥੋੜੀ ਜਿਹੀ ਸਪੋਰਟ ਕਰੋ, ਇਹਨੂੰ ਬੂਥੀ ਬੰਨ ਪਾਈਏ, ਜਿਹੜਾ ਐ ਐ ਕਰਦਾ ਥਾਪੀਆਂ ਦਿੰਦਾ, ਇਹਨੂੰ ਚੰਗੀ ਤਰ੍ਹਾਂ ਨੱਥ ਪਾਉਣੀ ਆ। ਜੇ ਹੁਣ ਮਗਰ ਪੈ ਹੀ ਗਏ ਨਾ ਹੱਥ ਧੋ ਕੇ, ਹੁਣ ਨਹੀਂ ਉਹ ਆਪਾਂ ਬਹਿਣਾ। ਅੱਗੇ ਤੂੰ ਆਨਾ ਨਾ ਪ੍ਰਤਾਪ ਸਿੰਘ ਮੈਂ ਗਾੜੀ ਤੇ ਤੂੰ ਪਿੱਛੇ, ਤੇ ਆਊ ਪ੍ਰਤਾਪ ਪਿੱਛੇ ਚੱਲ, ਤੇਰਾ ਚੈਨਲ ਆ, ਪਿੱਛੇ ਹੀ ਆਉਂਗਾ ਮੈਂ, ਫਿਕਰ ਨਾ ਕਰ।
ਇਹ ਵੀ ਆਪਣਾ ਹੈ, ਉਹਦਾ ਉਹ ਆ, ਇਹ ਆਪਣਾ।
ਹਾਂ ਹਾਂ, ਚੱਲ ਕੋਈ ਗੱਲ ਨਹੀਂ।
ਇਹ ਵੀਰ ਵੀਰ ਭਰਾਵਾਂ ਨੇ ਦੱਸ ਹੀ ਦੇਣਾ ਹੈ।
ਹਾਂ ਹਾਂ, ਵੱਟ ਕੱਢ ਦਾਂਗੇ, ਐ ਫਿਕਰ ਨਾ ਕਰ।
ਆ
ਦੱਸ ਬੁੱਢਿਆ ਕਹਿਮਿਆ।
ਸਤਿ ਸ੍ਰੀ ਅਕਾਲ ਜੀ ਸਰ ਭਰਾ।
ਸਤਿ ਸ੍ਰੀ ਅਕਾਲ ਭਰਾਵਾਂ ਸਾਰਿਆਂ ਨੂੰ, ਹੱਥ ਜੋੜ ਕੇ ਮਾਫੀ ਮੰਗਦੇ ਭਰਾਵਾਂ ਤੋਂ, ਜੇ ਕੋਈ ਗਲਤੀ ਜਲਤੀ ਤੁਹਾਡੇ ਨਿੱਕੇ ਜਿਹੇ ਭਰਾ ਤੋਂ, ਭੈਣੋਂ ਤੇ ਭਰਾ ਹੋ ਗਈ ਹੈ ਤੇ ਮਾਫ ਕਰਨਾ ਭਰਾ ਆਪਦੇ ਨੂੰ। ਠੀਕ ਹੈ ਭਰਾਓ, ਓਕੇ।
ਹੈ ਨਾ, ਵੀ ਜੇ ਕੋਈ ਮਹੀਨਾ ਸਾਂਭ ਲੇ ਤਾਂ ਮੈਂ ਚੰਗੀ ਆ।
ਨੀਲੀ ਦੀ, ਨੀਲੀ ਦੀ ਮੈਂ ਚੰਗੀ ਹੈ, ਵਜਨ ਵਜਨ ਉਹ ਬਹੁਤ।
ਹਾਂ, ਨਹੀਂ ਚੰਗੀ
ਹਾਂ ਹਾਂ
ਆ। ਸੱਜਣੋ, ਤੋਰ ਚੈੱਕ ਕਰ ਲਓ।
ਲਾਏ ਪੈ ਤੁਰੀ ਇਹਨੇ ਪੰਦਰਾਂ ਦਿਨਾਂ ਹੀ ਚੱਡਾ ਭਰ ਆਉਣਾ ਵਾ।
ਹਾਂਜੀ, ਭਰ ਆਉਣਾ, ਭਰ ਆਉਣਾ।
ਨਹੀਂ ਠੀਕ ਆ, ਠੀਕ ਆ, ਓਕੇ ਰਿਪੋਰਟ ਆ ਭਾਊ ਜੀ, ਕੋਈ ਸ਼ੱਕ ਨਹੀਂ। ਵੇਖੀ ਪੁੱਤ।
ਨਹੀਂ ਹੋਏ ਜੇ ਅੱਠ ਨੌ ਉਦੋਂ ਹੀ।
ਆਹੋ, ਤੇ ਬਾਕੀ ਗੱਲਾਂ ਜਿਹੜੀਆਂ ਏ ਉਹਨਾਂ ਦੇ ਮੈਂ ਬਾਅਦ ਦੇ ਵਿੱਚ ਜਵਾਬ ਦਊਂਗਾ, ਜਿੱਦਣ ਵੀਡੀਓ ਪਾਵੇਂਗਾ ਉਹ ਵੀ ਜਵਾਬ ਮੈਂ ਦਊਂਗਾ।
ਹਾਂ
ਤੇ ਆ ਜਿਹੜੀ ਜ਼ਬਾਨ ਹੀ ਇਹਨੇ ਨਹੀਂ ਰੁਕਣਾ, ਇਹਨੇ ਲਾਹ ਲਾ ਕੇ ਸੁੱਟਣਾ, ਜਿਸ ਤਰ੍ਹਾਂ ਲਾਹ ਲਾ ਕੇ ਵੀਡੀਓ ਦੇ ਡੰਗਰ ਨਹੀਂ ਮੈਂ ਸੁੱਟਦਾ, ਇਸ ਤਰ੍ਹਾਂ ਸੁੱਟਣਾ ਤੁਰਿਆ, ਮੈਂ ਨਹੀਂ ਡਰਦਾ ਨਾ, ਮੇਰੀ ਖੱਲੇ ਦੀ ਜਿੱਦਾਂ ਰਹੇਗਾ ਹੀ।
ਹਾਂ
ਕਿਉਂ ਨੋਕ ਸਿਆ ਬਾਤ ਤਾਂ ਯੱਕਾ ਸਿੱਧਾ ਹੋ ਗਿਆ ਇੱਧਰ ਮੈਦਾਨ ਚ ਗੱਜ, ਨਾ ਮੈਂ ਡਰਨਾ ਹੀ। ਅੱਗੇ ਬਾਪੂ ਆ ਨਾ, ਬਾਪੂ ਵੀ ਨਹੀਂ ਆਖਣਾ, ਤੇਰਾ ਨਾਂ ਲੈਣਾ ਹੀ ਹੁਣ ਮੈਂ, ਜਾਂ ਮੇਰੀ ਲੱਤ ਭੰਨਦੀ ਜਿਹੜੀ ਭੰਨਣੀ।
ਹਾਂ ਸਾਰੇ ਭੈਣ ਭਰਾਵਾਂ ਸਤਿ ਸ੍ਰੀ
ਹਾਂ, ਮੇਰੇ ਸਾਰੇ ਭੈਣ ਭਰਾਵਾਂ ਨੂੰ ਤੇ ਇਹ ਚੌਰੇ ਤੇ ਮਿਹਰਬਾਨੀ ਇੰਨੀ ਕਿਹਾ ਵੀ ਤਗੜੇ ਹੋ ਕੇ ਥੋੜੇ ਜਿਹੇ ਇਹਦੀ ਜ਼ਬਾਨ ਨੂੰ ਕੰਟਰੋਲ ਪਾਈਏ। ਤੇ ਮੈਂ ਤੁਹਾਡੇ ਤੋਂ ਮਾਫੀ ਮੰਗਦਾ, ਭਰਾਵਾਂ ਤੋਂ, ਭੈਣਾਂ ਤੋਂ, ਸਾਰਿਆਂ ਤੋਂ ਮਾਫੀ ਮੰਗਦਾ ਏ ਵੀ ਇਹਦੀ ਜ਼ਬਾਨ ਨੂੰ ਥੋੜਾ ਜਿਹਾ ਵਾਲ ਪਾਈਏ ਇਹਦੀ ਨੂੰ। ਇਹ ਚੈਨਲ ਚਲਾਉਣ ਦਾ ਮਾਰਾ ਕਰਦਾ ਜੋ ਪ੍ਰਾਪਰਟੀ ਮੰਗਦਾ ਜੋ ਜਿਹਦੀ ਕਿਹਦੀ ਮਰਜ਼ੀ ਚੈਨਲਾਂ ਦੇ ਉੱਤੇ ਚੈਨਲ ਆਪਦਾ ਬਣਾ ਕੇ। ਹਾਂ ਠੀਕ ਹੈ ਭਰਾ ਜੀ, ਮਾਫ ਕਰਨਾ।
ਸਤਿ ਸ੍ਰੀ।